ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਜੀ, ਠੀਕ ਠਾਕ ਹੋ? ਤੇ ਫਿਰ ਕਿੰਨਾ ਕੁ ਮੀਂਹ ਪੈ ਗਿਆ ਜੀ, ਦੱਸਿਓ ਕਿਹੜੇ ਕਿਹੜੇ ਏਰੀਏ 'ਚ ਤੇ ਸਾਡੇ ਤੇ ਇੰਨਾ ਜ਼ਿਆਦਾ ਨਹੀਂ ਪਿਆ ਮੀਂਹ, ਪਰ ਹਵਾ ਠੰਡੀ ਹੋ ਗਈ ਕਾਫੀ।
ਕਿੱਥੇ ਕਿੱਥੇ ਪੈਣ ਡਿਆ ਏ?
ਤੇ ਨਵ ਤੇ ਪਿੰਦਰ, ਅੱਜ ਅਸੀਂ ਵੀਡੀਓ ਬਣਾਈ, ਸਵੇਰ ਦੇ ਲੱਗੇ ਹਾਂ, ਸ਼ੂਟ ਕਰਨ ਡਏ ਹਾਂ ਤੇ ਇਹ ਚੱਲ ਗਏ ਸੀ ਸ਼ਾਮੀਂ, ਕਹਿੰਦੇ ਵੀ ਅਸੀਂ ਜਾਣਾ ਵਾ, ਤੇ ਅਸੀਂ ਕਿਹਾ ਵੀ ਦਿਨ ਬੜਾ ਖਰਾਬ ਆ, ਹਨੇਰੀ ਜਿਹੀ ਚੜ੍ਹਨ ਵਾਲੀ, ਨਾ ਜਾਓ। ਤੇ ਇਹ ਕਹਿੰਦੇ ਵੀ ਚੱਲ ਕੋਈ ਗੱਲ ਨਹੀਂ, ਅਸੀਂ ਚੱਲ ਜਾਣਾ ਵਾ, ਅਜੇ ਹਨੇਰੀ ਉਦੋਂ ਆਈ ਨਹੀਂ ਸੀ। ਤੇ ਇਹ ਫਿਰ ਰਾਹ 'ਚ ਹੀ ਘਿਰ ਗਏ। ਹਰਚੋਵਾਲ ਤੋਂ ਅੱਗੇ ਜਾ ਕੇ ਰੁਕ ਗਏ।
ਹਰਚੋਵਾਲੋਂ ਥੋੜ੍ਹਾ ਜਿਹਾ ਗਾਂਹ ਗਏ ਹਾਂ। ਜਦੋਂ ਦੇ ਇੱਥੋਂ ਉੱਦਾਂ ਤੁਰੇ ਹਾਂ, ਜੇ ਤੇ ਅਸੀਂ ਨਾ ਰੁਕਦੇ ਉੱਥੇ, ਹਰਚੋਵਾਲ ਥੋੜ੍ਹਾ ਜਿਹਾ ਕੰਮ ਸੀ ਤੇ ਉੱਥੇ 5 ਕੁ ਮਿੰਟ ਲੱਗੇ, ਮੁੜ ਕੇ ਫੋਨ ਆ ਗਿਆ ਇੱਕ ਮੁੰਡੇ ਦਾ। ਅੱਛਾ। ਉਹਨੇ ਵਾਹਵਾ ਘੜੀ ਭੰਨ ਛੱਡੀ।
ਉਦੋਂ ਨੂੰ ਹਨੇਰੀ ਆ ਗਈ।
ਉਹ ਮੁੜ ਕੇ ਹਵਾ ਆਉਣ ਡੈ ਪਈ, ਅਸੀਂ ਅਜੇ ਥੋੜ੍ਹਾ ਜਿਹਾ ਗਾਂਹ ਗਏ ਹਾਂ ਤੇ ਹਵਾ ਬਹੁਤ ਜ਼ਿਆਦਾ, ਮੈਂ ਵੀ ਰੁੱਖ ਬੜੇ ਡਿੱਗਦੇ ਤੇ ਫਿਰ ਅਸੀਂ ਖਲੋ ਗਏ ਹਾਂ ਉੱਥੇ।
ਅਸਲ ਵਿੱਚ ਅਸਲ 'ਚ ਗੱਲ ਇਹ ਆ ਵੀ ਬੰਦੇ ਦੀ ਹੁੰਦੀ ਦਾਣੇ ਦਾਣੇ ਤੇ ਮੋਹਰ, ਹਨਾ?
ਸਹੀ ਗੱਲ ਆ।
ਜਿਹੜੀ ਰੋਟੀ ਤੁਹਾਡੇ ਕਰਮਾਂ 'ਚ ਆ, ਤੁਸੀਂ ਖਾਣੀ ਆ, ਵੇਖ ਲਓ ਪਿੰਡ ਨੂੰ ਚੱਲੇ ਸੀ, ਵਾਪਸ ਆਉਣਾ ਪਿਆ, ਹਨਾ? ਪਰ ਕਿਤੇ ਨਾ ਕਿਤੇ ਤੁਸੀਂ ਵਧੀਆ ਕੀਤਾ ਵਾ, ਕਿਉਂਕਿ ਜਦੋਂ ਹਨੇਰੀ ਆਉਂਦੀ ਆ, ਜਿੱਦਾਂ ਅੱਗਾਂ ਉੱਗਾਂ ਲੱਗੀਆਂ ਹੁੰਦੀਆਂ ਨਾ ਰੋਡਾਂ ਦੇ ਉੱਤੇ, ਕਈ ਰੁੱਖ ਅੱਧੇ ਅੱਧੇ ਸੜੇ ਹੁੰਦੇ ਆ, ਕਈ ਉੱਦਾਂ ਵੀ ਕਮਜ਼ੋਰ ਰੁੱਖ ਜਿਹੜੇ ਆ ਹਨੇਰੀ ਦੇ ਵਿੱਚ ਜਿਹੜੇ ਉਹ ਡਿੱਗਦੇ ਆ। ਤੇ ਮੈਂ ਤੇ ਇਹ ਕਹਿੰਦਾ ਵੀ ਜਦੋਂ ਹਨੇਰੀ ਆਉਂਦੀ ਆ ਨਾ, ਅਜੇ ਮੀਂਹ ਪੈਂਦਾ ਹੋਏ ਨਾ, ਤੇ ਮੀਂਹ ਦੇ ਵਿੱਚ ਬੰਦਾ ਤੁਰਿਆ ਵੀ ਜਾਏ, ਕੋਈ ਗੱਲ ਨਹੀਂ ਵੀ ਚਲੋ ਬੰਦਾ ਗਿੱਲਾ ਹੋ ਜਾਊਗਾ, ਭਿੱਜ ਜਾਊਗਾ ਜਾਂ ਹੌਲੀ ਚੱਲ ਜੂ ਮਾਸਾ।
ਭਿੱਜ ਜਾਏਗਾ।
ਜਿਹੜੀ ਹਨੇਰੀ ਇਹ ਬਹੁਤ ਡੇਂਜਰ ਆ, ਇਹਦੇ ਤੋਂ ਬਚਣਾ ਚਾਹੀਦਾ ਵਾ। ਕੋਈ ਵੀ ਸੇਫਟੀ ਵਾਲੀ ਜਗ੍ਹਾ ਵੇਖ ਕੇ ਬੰਦੇ ਨੂੰ ਖਲੋ ਜਾਣਾ ਚਾਹੀਦਾ।
ਲਓ ਜੀ।
ਤੁਸੀਂ ਵਧੀਆ ਕੀਤਾ, ਤੁਸੀਂ ਵਾਪਸ ਆ ਗਏ ਆ, ਹੈਂ?
ਉਹ ਮੈਂ ਕਿਹਾ ਜਾ ਕੇ ਸੌਣਾ ਹੀ ਨਹੀਂ।
ਤੇ ਪਰ ਉਹਦਾ ਇਹ ਆ ਵੀ ਗਾਂਹ ਵੀ ਜਦੋਂ ਕਿਤੇ ਇਦਾਂ ਦਾ ਹੁੰਦਾ ਨਾ ਮੌਸਮ, ਤੇ ਜ਼ਰੂਰ ਰੁਕ ਜਾਇਆ ਕਰੋ। ਆਪਣੀ ਸਿਹਤ ਨਾਲੋਂ, ਆਪਣੀ ਜ਼ਿੰਦਗੀ ਨਾਲੋਂ ਕੋਈ ਚੀਜ਼ ਨਹੀਂ।
ਥੋੜ੍ਹਾ ਜਿਹਾ ਜੇ ਜਿੱਥੇ ਆਪਾਂ ਖਲੋਤੇ ਆਂ ਹੋਰ
ਕੁਰਸੀ ਲਿਆਓ ਉੱਥੋਂ ਹੋਰ ਅੰਦਰ, ਉਧਰ ਜੇ।
ਕੋਈ ਨਹੀਂ।
ਪਹਿਲਾਂ ਅਸੀਂ ਪਏ ਜਿਹੇ ਤੇ ਖਲੋਤੇ, ਮੁੜ ਕੇ ਅਗਲੇ ਬੰਨੇ ਨਾ ਉਹ ਬਣਿਆ ਸੀ ਅੱਡਾ ਜਿਹਾ। ਹਾਂ। ਤੇ ਆਂਹਦੀ ਉੱਥੇ ਚੱਲ ਜਾਈਏ।
ਅੱਛਾ।
ਤੇ ਅਸੀਂ ਉਧਰ ਨੂੰ ਜਾਣ ਡਏ ਤੇ ਅਗਲੇ ਬੰਨੇ ਸਫੈਦਾ ਡਿੱਗਾ।
ਨਾ ਤੂੰ ਉਹ ਲੈ ਲਾ ਕੁਰਸੀ।
ਹਾਂਜੀ, ਕੋਈ ਨਹੀਂ।
ਚਾਚੀ ਤੇਰੀ ਇੱਧਰ ਆਈ ਦੀ ਆਪਣੀ। ਉਹ ਆ ਮੈਂ ਆਪਣੀ ਦੁਕਾਨ ਲਾ ਕੇ ਬੈਠਾ ਭਾਂਡਿਆਂ ਦੀ।
ਉਹ ਭਾਂਡੇ ਨਾਲ ਹੀ ਰਹਿੰਦੇ ਨੇ ਜਿੱਥੇ ਵੀ ਜਾਈਏ।
ਉਹ ਸਿੱਕੂ ਚ ਪ੍ਰਸ਼ਾਦੇ ਆ?
ਹਾਂਜੀ। ਸਾਰੀ ਰੋਟੀ ਪਾਣੀ ਦੀ, ਸਾਡਾ ਦਾਣਾ ਪਾਣੀ ਦੀ, ਅਸੀਂ ਫੇਰ ਮੁੜ ਕੇ ਵਾਪਸ ਇੱਥੇ ਆ ਗਏ।
ਅੱਜ ਫਿਰ ਰੋਟੀ ਥਾਲੀਆਂ ਦੋ ਹੀ ਆ, ਅੱਜ ਫਿਰ ਦੋਵੇਂ ਦੋਵੇਂ ਜਾਣੇ ਖਾਵਾਂਗੇ।
ਖਾ ਲੈਂਦੇ, ਫਿਰ ਕੀ ਆ?
ਅਸੀਂ ਕਦੇ ਨਹੀਂ ਅੱਜ ਤੱਕ ਦੋਵਾਂ ਨੇ ਰੋਟੀ ਇਕੱਠੀ ਖਾਧੀ, ਪਰ ਅੱਜ ਖਾਵਾਂਗੇ ਆ।
ਚਲੋ।
ਖਾ ਲੈਣੀ ਚਾਹੀਦੀ ਕਦੀ ਕਦੀ, ਕੋਈ ਗੱਲ ਨਹੀਂ।
ਚਲੋ ਆ ਜਾਓ, ਤੁਸੀਂ ਵੀ ਖਾ ਲਓ ਵੀ ਸਾਰੇ ਜਾਣੇ। ਹੈਂ? ਚਲੋ ਪਰਮਾਤਮਾ ਸੱਚੇ ਪਾਤਸ਼ਾਹ।
ਬਾਕੀ ਇਹ ਚੱਲ ਗਏ ਤੇ ਪਰ ਮੈਂ ਇਹਨਾਂ ਦੇ ਚਾਚੇ ਨੂੰ ਉਦੋਂ ਦੀ ਫੋਨ ਕਰਨ ਡਈ, ਮੈਂ ਕਿਹਾ ਪਤਾ ਕਰੋ ਹਾਂ ਕਿੱਥੇ ਕੁ ਗਏ।
ਪਤਾ ਕਾਹਦਾ ਕਰਨਾ, ਹਨੇਰੀ ਇੰਨੀ ਆਉਂਦੀ।
ਆਂਹਦੇ ਬਟਾਲੇ ਤੱਕ ਪਹੁੰਚ ਗਏ ਹੋਣੇ, ਪਰ ਮੈਨੂੰ ਨਹੀਂ ਪਤਾ ਵੀ ਕਾਹਲਾ।
ਮੈਂ ਕਿਹਾ ਵੀ ਉਹ ਆਂਹਦੀ ਕੁੜੀ ਵੀ ਨਵ ਕਹਿੰਦੀ ਜੁੱਤੀ ਲੈਣੀ ਆ, ਮੈਂ ਕਿਹਾ ਉੱਥੇ ਫਸ ਗਏ ਹੋਣੇ ਜਾ ਕੇ।
ਇਹ ਕਹਿੰਦੇ ਨਹੀਂ।
ਤੇ ਜਦੋਂ ਅਸੀਂ ਜਾਣ ਡਏ ਹਨਾ, ਤੇ ਇੱਕ ਤਾਂ ਮੈਂ ਐਨਕਾਂ ਲਾਈਆਂ ਤੇ ਉਦਾਂ ਵੀ ਲੱਗੇ ਬੱਦਲ ਜਿਹਾ ਵੀ ਬੱਦਲ, ਫੇਰ ਮੁੜ ਕੇ ਮੈਂ ਲਾਹ ਹੀ ਲਾਈਆਂ।
ਹਾਂ,
ਤੇ ਹਜੇ ਇੰਨੀਆਂ ਗੱਲਾਂ ਕਰਨ ਡੇ ਤੇ ਉਧਰੋਂ ਹਵਾ ਆ ਗਈ ਤੇ ਇਹਨੂੰ ਮੈਂ ਕਿਹਾ ਵੀ ਤੇਰੀ ਜੁੱਤੀ ਆਂਦੀ, ਉਹ ਵਿਚਾਰਾ ਰਹਿਣ ਦਾ ਕਿ ਕੋਈ ਗੱਲ ਨਹੀਂ, ਵੇਖ ਲਾਂਗੇ।
ਅਸੀਂ ਤੇ ਬੂਹੇ ਬੰਦ ਕਰਕੇ ਅੰਦਰ ਵੜ ਗਏ ਹਾਂ ਤੇ ਦਬਾ ਦਬ।
ਨਹੀਂ, ਬਹੁਤ ਜ਼ਿਆਦਾ।
ਬੜਾ ਘੱਟਾ ਸੀ। ਇੱਕ ਵਾਰੀ ਤੇ ਮੋਟਰਸਾਈਕਲ ਐਂ ਧੱਕਿਆ ਗਿਆ ਸੀ ਤੇ ਸੋਚਿਆ ਸੀ ਡਿੱਗ ਜਾਣਾ ਵਾ, ਇੰਨੀ ਜ਼ਿਆਦਾ ਹਵਾ ਸੀ।
ਨਹੀਂ, ਨਿੱਕਾ ਜਿਹਾ ਨਿਆਣਾ ਵਿਚਾਰਾ ਨਾਲ ਸੀ।
ਆਹ ਜਿਹੜੀ ਰੋਟੀ ਨਾ ਤੁਹਾਡੇ ਕਰਮਾਂ 'ਚ ਸੀ, ਇਹ ਤੁਸੀਂ ਖਾਣੀ, ਇਹ ਇੱਕ ਬਹਾਨਾ ਹੁੰਦਾ ਵਾ। ਚਲੋ ਵਧੀਆ ਵਾ, ਆਪਾਂ ਰਾਤ ਗੱਪਸ਼ਪ ਮਾਰਾਂਗੇ ਨਾਲੇ।
ਤੁਸੀਂ ਵੀ।
ਆ ਲੈ। ਨਹੀਂ
ਹੱਥ ਪਾ ਲਾ।
ਹੱਥ 'ਚ ਪਾ ਲਾ ਆਪਣੀ ਪਲੇਟ 'ਚ।
ਪਰ ਮੈਂ ਮਿੰਟ ਮਿੰਟ ਬਾਅਦ ਪੁੱਛਣ ਡਈ, ਮੈਂ ਕਿੱਥੇ ਗਏ ਹੋਣਗੇ?
ਮੈਂ ਇਹਨਾਂ ਨੂੰ ਅੱਗੇ ਕਹਿੰਦੀ, ਮਾਂ ਚਾਚੀ ਕਹਿਣ ਵੀ ਡਈ ਜੇ ਤੁਰਨਾ ਵਾ ਨਾ ਤੁਰ ਪੋ, ਹਨੇਰੀ ਬੜੀ ਚੜ੍ਹਨ ਡਈ ਜੇ।
ਹਨੇਰੀ ਤੋਂ ਉਦੋਂ ਬੜਾ ਗਹਿਰਾ ਹੋ ਗਿਆ ਸੀ ਸਾਰਾ।
ਉਦੋਂ ਮੈਨੂੰ ਪਤਾ ਹੈਗਾ ਵੀ ਇਹਨਾਂ ਕੋਲ ਰਾਹ ਦੇ ਵਿੱਚ ਇਹਨਾਂ ਕਾਬੂ ਆ ਜਾਣਾ।
ਜੇ ਪੈਂਡਾ ਥੋੜਾ ਹੋਏ ਨਾ, ਫਿਰ ਨਹੀਂ ਕੋਈ ਗੱਲ ਹੈਗੀ। ਦੂਰ ਦਾ ਫਰਕ ਹੋ ਜਾਂਦਾ ਵਾ ਜ਼ਰਾ।
ਮੁੜ ਕੇ ਮੈਂ ਸੌਣਾ ਹੀ ਘਰ ਜਾ ਕੇ।
ਹੋਰ।
ਅਸੀਂ ਅੱਗੇ ਕਹਿੰਦੇ ਜੋ ਵੀ ਹੁੰਦਾ ਵਾ, ਚੰਗਾ ਹੁੰਦਾ ਵਾ। ਜੇ ਅਸੀਂ ਬਟਾਲੇ ਚੱਲ ਜਾਂਦੇ, ਨਾ ਅਸੀਂ ਉੱਧਰ ਜੋਗੇ ਹੋਣਾ ਸੀ, ਨਾ ਉੱਧਰ ਜੋਗੇ ਹੋਣਾ।
ਅਸੀਂ ਆਪਣਾ ਮਨ ਬੜਾ ਭਜਾਉਂਦੇ ਆਂ।
ਘਰ।
ਪਰ ਪਰਮਾਤਮਾ ਨੇ ਕੁਝ ਹੋਰ ਸੋਚਿਆ ਹੁੰਦਾ ਤੇ ਵਧੀਆ ਸੋਚਿਆ ਹੁੰਦਾ, ਹਨਾ? ਇਸ ਕਰਕੇ ਵੀ ਜੋ ਵੀ ਹੁੰਦਾ ਵਾ, ਵਧੀਆ ਹੁੰਦਾ, ਕੋਈ ਗੱਲ ਨਹੀਂ, ਕਈ ਵਾਰੀ ਮਾੜੇ 'ਚ ਚੰਗਾ ਹੋ ਜਾਂਦਾ।
ਆ ਜਾ, ਰੋਟੀ ਖਾ ਲਾ, ਹਾਂ, ਬਾਅਦ ਚ ਖੇਡ ਲਈਂ।
ਅਗਮ, ਰੋਟੀ ਖਾ ਲਾ।
ਗੁਲਾਬ ਜਾਮੁਨ ਖਾ ਆਇਆ ਵਾ ਦੋ।
ਅੱਛਾ।
ਉਹ ਪੂਰੇ ਫੜੋ ਫਿਰ।
ਚਾਹ ਆ ਗਈ, ਚਾਹ।
ਆ ਜਾਓ, ਆ ਜਾਓ, ਪੀ ਲਓ ਚਾਹ, ਫਿਰ ਕੋਈ ਕਰੀਏ ਕੰਮ ਕਾਰ।
ਅਸੀਂ ਵੀ ਚੱਲੀਏ ਆਪਣੇ ਵਤਨਾਂ ਨੂੰ ਵਾਪਸ।
ਨਹੀਂ, ਨਹੀਂ।
ਆਵਾਜ਼ ਮਾਰ ਲੈਣੀ।
ਰੋਟੀ ਪੱਕੂਗੀ, ਰੋਟੀ ਖਾ ਕੇ ਜਾਇਓ।
ਬੁਲਾ ਕੇ ਲਿਆਇਆ।
ਨਹੀਂ, ਰੋਟੀ ਹੁਣ ਜਾ ਕੇ ਖਾਵਾਂਗੇ ਪਿੰਡ ਹੀ।
ਬੀਜੀ ਸੁੱਤੇ ਆ, ਲੰਮੇ ਪਏ ਆ। ਖਾ ਲਓ ਤੁਸੀਂ।
ਨਹੀਂ, ਫਿਰ ਠੰਡੇ ਠੰਡੇ ਚੱਲ ਜਾਈਏ।
ਹਾਏ, ਰਾਤੀ ਇੰਨੀਆਂ ਵਧੀਆ ਗੱਲਾਂ ਕਰੇ ਨਾ, ਦੂਜਾ ਆਂਹਦਾ ਤੁਹਾਡੀ ਭੂਆ ਗੰਦੀ, ਮੇਰੀ ਨਹੀਂ ਗੰਦੀ।
ਉੱਠਿਆ ਕਿ ਨਹੀਂ ਅਜੇ?
ਸੁੱਤਾ।
ਨਾ, ਸੁੱਤਾ ਅਜੇ।
ਅੱਛਾ।
ਉਹ ਜਾਣ ਕਹਿੰਦੀ, ਕਿਹੜੀ ਭੂਆ? ਆਂਹਦਾ ਤੇਰੀ ਭੂਆ। ਆਂਹਦਾ ਮੈਂ ਠਾਲ ਕੇ ਲਿਆਂਦਾ ਅੰਦਰੋਂ। ਜਾ ਕੇ ਉਹਨੂੰ ਕੁੱਟਣ ਹੀ ਡਿਆ ਪਿਆ।
ਅੱਛਾ, ਲੈ ਲਓ।
ਕੋਈ ਨਹੀਂ, ਲੈ ਲੈਣਾ ਚਾਚਾ।
ਚਾਹ ਪੀ ਕੇ ਤੈਨੂੰ
ਚੱਲ ਚੰਗਾ ਹੋਇਆ ਤਾਂ ਮੀਂਹ ਆ ਗਿਆ, ਤੁਸੀਂ
ਦੱਸਾਂ ਕੀ ਕਰੋ? ਕੰਮ ਕਾਰ ਥੋੜਾ ਸਾਂਭ ਕੇ ਨਾ, ਅੱਜ ਪਰੌਂਠੇ ਬਣਾਓ ਆਲੂ ਵਾਲੇ ਤੇ ਇਹਨਾਂ ਨੂੰ ਖਵਾਲ ਕੇ ਘੱਲਿਓ।
ਨਹੀਂ, ਫੇਰ ਤੇ ਅਸੀਂ ਲੇਟ ਹੋ ਜਾਣਾ।
ਫਿਰ ਧੁੱਪ ਚੜ੍ਹ
ਲੇਟ ਤੋਂ ਕਿੰਨੇ ਕੁ ਹੋਣਾ, ਠੰਡਾ ਹੀ ਅੱਜ।
ਜੇ ਤੁਸੀਂ ਸਾਡੀ ਨਾ ਨਾ ਮੰਨੀ ਤੇ ਮੀਂਹ ਫੇਰ ਆ ਜਾਏਗਾ।
ਅੱਗੇ ਤਾਂ ਹਰਚੋਵਾਲੋਂ ਮੁੜੇ ਹੋ ਨਾ, ਹੁਣ ਤੁਹਾਨੂੰ ਡੱਲਿਓਂ ਮੁੜਨਾ।
ਚੱਲ ਜੇ ਜਾ ਕੇ ਡੱਲੇ ਮੀਂਹ ਪਊਗਾ ਨਾ ਤੇ ਪਵਿੱਤਰ ਦੇ ਨਾਨਕੇ ਚੱਲ ਜੀਂ।
ਦੇਣੀ ہن مکھی۔
میں کہیا ایتھے مزہ وا، ਲੋਕੇਸ਼ਨ آہ والی بڑی ودھیا لگن ڈئی۔
ایتھے چاہ پی لئی دی ایداں بہہ کے سویرے۔
نہیں، ودھیا تے۔
ودھیا وا تے۔
شام نوں گپ شپ مار لئی دی گھڑی بہہ کے۔
اوداں کتھے اکٹھے بہی دا وا؟ نہیں بہندے، اپنے اپنے فوناں چ سارے جنے وڑے رہندے آ۔ ایداں کہ بابا جان سارے
اج بیجی نہیں نا اٹھے، راتیں ਲੇਟ ستے آ۔ نہیں تاں اوہ وی اٹھ پیندے سوکھتے ساریاں توں پہلاں۔
ਲੇਟ
ਲਾਈਟ نہیں نا آئی تے کدے اندر کدے باہر۔
ਬੀਜੀ ਕਹਿੰਦੇ ਮੈਨੂੰ ਨੀਂਦ ਨਹੀਂ ਆਉਣ ਡਈ ਹੈਗੀ।
ایتھے فیر گھڑی بہہ جائی دا وا ਸਵੇਰੇ۔
ਬੀਜੀ ਆਂਹਦੀ ਨੀਂਦ ਨਹੀਂ ਆਉਣ ਡਈ ਹੈਗੀ ਤੇ ਇਹ ਵੇਖਿਆ ਬੀਜੀ ਅੰਦਰ ਸੁੱਤੇ ਪਏ, ਮੈਂ ਵੀ ਚੱਲ ਗਈ।
ਦਿਨ ਤਾਂ ਫੇਰ ਲੰਘ جاندا بھج دوڑ چ۔
Pinder ਨੂੰ ਵੀ ਲੈ ਜਾਂਦੀ ਫਿਰ, ਮੈਂ ਕਿਹਾ ਇਹਨੂੰ ਉਠਾ ਲੈ, ਇਹਦਾ ਮੁੰਡਾ ਉੱਠ ਖਲੋਣਾ।
اوداں ایہہ وی آہ مینہ پین کر کے تھوڑا ٹھنڈا ہو گیا۔
فرق پے گیا۔
اوداں نہیں تے اوکھا جیہا سی۔
باقی چلو، نو تے پندر دوویں ایہناں نے مانپور ٹی وی دا بہت ساتھ دتا وا تے آپاں وی ایہناں دے نال آں، جتھوں تک ہو سکے، جنا آپاں کر سکدے آں۔
ਜਿੰਨੀ ਜਿੰਨੀ ਵਾਹ ਗਈ ਹੈ ਨਾ، ਜਿੰਨੇ ਵੀ ਸਾਡੇ ਨਾਲ ਕੰਮ ਕਰਦੇ, ਸਾਰਿਆਂ ਬੜਾ ਸਾਥ ਦਿੱਤਾ।
تے باقی جیہڑی ٹیم آ، اوہ وی بڑا ساتھ دیندے آ۔ ایہہ وچارے آؤندے بڑی دوروں آ، سفر زیادہ پیندا۔
ایہہ آ وی اسیں اک دن آئے نا، فیر رات رہ پیندے آں تے دو دن لا لئی دے نیں۔
ایسے بہانے رہ جاندے تے اوداں کتھے رہنا سی؟
میں کہیا صحیح گل، اوداں نہیں نکلیا
جاندا۔ نہ بناؤندے ہوندے، تسیں ساڈے کول اینا ہلایا کرنا سی۔
کی پتا فیر مہاں آ تہاڈے نیانیاں ਦੇ ਵਿਆہواں ਤੇ ای آؤنا سی اسیں، اوداں کتھوں آؤنا سی؟
میں وی کہنا، کی ਕਰਨਾ دادی دے تے پیکے آ۔
رشتے داری بڑی لمی چوڑی آ۔ جیہڑے ساڈے بھوا جی آ۔
ایہو جیہا کم ہو گیا وا، ہن جداں تہاڈے آؤن کر کے تینوں وی پتا لگ گیا۔ ہن جنا چر توں اپنی ودھیا آؤ جاؤ گے، اگلے ویاہ تے وی
جیہڑے ساڈے بھوا جی آ، بھوا جی دا مطلب ایہہ پندر جیہڑا پوتا لگدا۔ رشتے داری لمی ہوئی نی۔ پر جے ملیے تے فیر کوئی گل وی نہیں۔ جے کوئی نہ ملے تے فیر۔
رشتے داری ساری ملن دی آ۔
پر آپاں نے اپنی کوئی رشتے داری نہیں پرانی چھڈی، جداں رشتے دار سارے ہیگے آ، مامے آ اودھر وی، سارا ملی دا۔
بندہ ملدا رہے تے کوئی وی پرانا ہوندا، جدوں جے نہ جاوے تے فیر تے بھاویں
بھاویں کدے کدائیں بندہ
سیانے کہندے ہوندے سی، ساک ملدیاں دے تے کھوہ چلدیاں دے۔ پرانے زمانے چ کھوہ ہوندے سی نا، تے جیہڑا کھوہ بند پے جائے، اوہ فیر خراب ای ہو جاندا۔ کہندے ہوندے کھوہ چلدیاں دے، ساک ملدیاں دے۔ جے ملو تے فیر کوئی پرانی نہیں۔
جداں دوجے بھوا ہونی گئے تے اوہ لالے کے، اوہ آہندے، نونہاں دی آہندی مینوں 2 ਸਾਲ ਹੋ ਗਏ نیں گیاں نوں۔
جے نہ ملو۔
تے ایہہ آہندی ساڈے نال چل جا کر، اسیں تے روز ای جاندے آں۔
میں تہانوں جاندیاں چڑھا لاں گے، رات رہیو اوتھے تے اگلے دن تہانوں نال ای لے آواں گے۔ کہندے اچھا، تسیں سچی جاندے او؟
اوہنے بھین جی نے جدوں آؤنا، ہو کے ہی جانا، اوداں نہیں جانا۔
اوہ وی اودن ساڈے لاگے گئے تے آہندے وی
زبردستی کھلاریا وا وی کھلو کھلو، میں ایدھروں ہو کے جانا وا۔
اوہ وی بھوا دا گھر ای دیکھ لو ہنا، کھلو کے ای آئے۔
کھچ ہوندی اے بندے نوں۔
بندو بھوا۔
آ فیر لاگوں ای لنگھن ڈئے۔
تے بندے نوں ہوندا ای اے وی ہاں وی ساڈا ایتھے کوئی ہیگا وا تے اوہنوں مل کے جائیے۔
ਫਿਰ ਬਟਾਲੇ ਜਾਣਾ?
ਜੇ ਤਾਂ ਹੁਣ ਕੋਈ ਦੁਕਾਨ ਖੁੱਲ੍ਹੀ ਹੋਈ।
ਅੱਛਾ।
ਫਿਰ ਤੇ ਹੋਏਗਾ ਸਟਾਪ, ਨਹੀਂ ਤੇ
ਦੁਕਾਨਾਂ 9 ਵਜੇ ਖੁੱਲ੍ਹਦੀਆਂ।
ਨਹੀਂ ਨਹੀਂ, ਅਸੀਂ ਲੰਘ ਜਾਣਾ ਪਹਿਲਾਂ ਹੀ ਤੇ ਕੋਈ ਨਹੀਂ ਯਾਰ, ਐਡੀ ਵੀ ਨਹੀਂ ਕੋਈ ਗੱਲ ਹੈਗੀ ਕਿ ਅੱਜ ਹੀ ਲੈਣੀ ਆ।
ਲੰਘ ਜਾਣਾ। ਮੁੜ ਕੇ ਕਿਹੜਾ ਆਉਣਾ
ਆਹੋ।
ਆਹੋ, ਰੋਜ਼ ਤੇ ਆਉਣਾ।
ਤੇ ਕੱਲ੍ਹ ਅਸੀਂ ਫੇਰ ਆ ਹੀ ਜਾਣਾ।
ਕੱਲ੍ਹ ਨੂੰ ਘਰੋਂ ਸਵਖਤੇ ਨਿਕਲੇ, ਆਉਂਦੇ ਆਉਂਦੇ ਲੈ ਆਇਓ।
ਉਹ ਵੀ ਇਹਨਾਂ ਕੋਲ ਲਈ ਜਾਣੀ।
ਹਾਂ।
ਉਦੋਂ ਫਿਰ।
ਨਹੀਂ ਨਹੀਂ, ਫਿਰ ਅਸੀਂ ਲੇਟ ਹੋ ਜਾਣੇ। ਅਸੀਂ 7 ਵਜੇ ਵੀ ਤੁਰੇ ਘਰੋਂ ਤੇ 9 ਵਜੇ ਤੇ ਅਸੀਂ ਇੱਥੇ ਪਹੁੰਚਣਾ ਵਾ।
ਤੇ ਸ਼ਹਿਰਾਂ 'ਚ 9 ਵਜੇ ਦੁਕਾਨਾਂ ਖੋਲ੍ਹਦੇ ਨੇ।
ਖੋਲ੍ਹਦੇ।
ਚੱਲ ਤੁਸੀਂ ਏਦਾਂ ਕਰਿਓ ਨਾ, ਰਾਤ ਤੁਹਾਡੀ ਲੱਗਣੀ, ਅਗਲੇ ਦਿਨ ਫਿਰ ਲੈ ਜਾਇਓ ਜਾਂਦੇ।
ਮੇਰੇ ਨਾਲੋਂ ਜ਼ਿਆਦਾ ਚਾਚੇ ਨੂੰ ਆ ਫਿਕਰ ਮੇਰੀ ਜੁੱਤੀ ਦੀ।
ਮੈਂ ਕਿਹਾ ਜੇ ਕੋਈ ਫੰਕਸ਼ਨ ਪ੍ਰੋਗਰਾਮ ਆ ਤਾਂ ਉਹਦੇ ਵਿੱਚ ਗੁਰਪਿੰਦਰ ਵਾਲੀ ਲੈ ਜਾਓ।
ਉਹ ਨਾ ਗੱਲ ਬਣਨੀ। ਗੱਲ ਨਾ ਬਣਨੀ।
ਗੱਲ ਫਿਰ 1300 ਖਰਚ ਕੇ ਬਣਨੀ।
ਉਹ ਹਾਂ।
ਉਹ ਗੁਰਪਿੰਦਰ ਵਾਲਾ ਹਾਲ, ਜਿਹੜੀ ਚੀਜ਼ ਵੇਖ ਲਈ
ਉਹ ਲੈ ਲੈ ਕੇ ਅੰਦਰ ਰੱਖੀ ਜਾਂਦੀ, ਇੰਡੀਆਂ ਕਿੰਨੀਆਂ ਪਾ ਲੈਣੀਆਂ।
ਹਾਏ, ਪਤਾ ਹੀ ਨਹੀਂ ਕਿੰਨੀਆਂ ਜੁੱਤੀਆਂ ਤੇ ਕਿੰਨੇ ਸੂਟ ਤੇ ਲਈ।
ਹੈ ਨੀ ਕੁੜੀਆਂ ਰੱਜਦੀਆਂ, ਭਾਵੇਂ ਆਪਣਾ ਉਹਦੇ ਤੋਂ ਜ਼ਿਆਦਾ ਵਧੀਆ ਹੋਇਆ, ਹੁੰਦਾ ਕਿ ਉਹਦਾ ਸੋਹਣਾ ਵਾ।
ਕਿਸੇ ਚੀਜ਼ ਵਧੀਆ ਲੱਗਦੀ ਏ।
ਉਹ ਕਈ ਵਾਰੀ ਨਵ ਨੇ ਪਾਏ ਹੁੰਦੇ ਨੇ, ਨਵ ਆਂਹਦੀ ਹੁੰਦੀ ਹਾਲ ਆ ਤਾਂ ਸੋਹਣੇ।
ਹਾਂ।